ਗੋਇਲ ਸਾਹਿਬ, ਅੱਜ ਕੱਲ੍ਹ ਵੇਹਣੇ ਆ ਬੰਦੇ ਕਹਿੰਦੇ ਯਾਰ ਮੋਢੇ ਟੁੱਟੀ ਜਾਂਦੇ ਆ, ਸਰੀਰ ਟੁੱਟੀ ਜਾਂਦਾ ਹੈ, ਕੀੜੀਆਂ ਜਿਹੀਆਂ ਲੜੀ ਜਾਂਦੀਆਂ। ਜਦੋਂ ਡਾਕਟਰ ਕੋਲ ਜਾਂਦੇ ਆ, ਡਾਕਟਰ ਹਰ ਤੀਜੇ ਚੌਥੇ ਬੰਦੇ ਨੂੰ ਕਹਿੰਦੇ ਆ ਤੁਹਾਡਾ ਵਿਟਾਮਿਨ ਡੀ ਘਟ ਗਿਆ। ਇਹ ਵਿਟਾਮਿਨ ਡੀ ਵਾਲੀ ਬਿਮਾਰੀ ਅਚਨਚੇਤ ਇੰਨੀ ਵੱਧ ਕਾਹਤੋਂ ਗਈ ਗੋਇਲ ਸਾਹਿਬ?
ਐਕਚੁਅਲੀ ਨਾ ਮੈਂ ਵੀ ਦੇਖਦਾ ਬੜੀਆਂ ਲੋਕੀ ਆਉਂਦੇ ਆ ਕਲੀਨਿਕ ਤੇ, ਜਿੱਦਾਂ ਮੈਂ ਬੈਠਦਾ ਡਾਕਟਰਾਂ ਦੇ ਨਾਲ ਵਿੱਚ ਬੈਠ ਕੇ ਦੇਖਦੇ ਆ ਰਿਪੋਰਟਾਂ, ਤਾਂ ਐਂ ਲੱਗਦਾ ਜਿਵੇਂ ਕੰਪਿਊਟਰ 'ਚ ਹੀ ਕੋਈ ਇਹੋ ਜਿਹੀ ਚੀਜ਼ ਫਿੱਟ ਹੋ ਗਈ ਵੀ ਜਿਹੜੀ ਰਿਪੋਰਟ 'ਚ ਵਿਟਾਮਿਨ ਡੀ ਤਾਂ ਘੱਟ ਲਿਖਣਾ ਹੀ ਲਿਖਣਾ।
ਸਹੀ ਗੱਲ ਹੈ।
ਐ ਹੋਇਆ ਪਿਆ, ਮਤਲਬ 100 ਰਿਪੋਰਟ ਦੇਖੋ ਤਾਂ 100 'ਚ ਹੀ ਘੱਟ ਹੈ, B12 ਵੀ ਤੇ ਵਿਟਾਮਿਨ ਡੀ ਵੀ।
ਜੀ।
ਇਹਦੀ ਕਮੀ ਕੀ ਆ? ਇੱਕ ਤਾਂ ਖੁਰਾਕ। ਹੁਣ ਦੇਖੋ ਦੁੱਧ ਕੋਈ ਪੀਂਦਾ ਹੀ ਨਹੀਂ, ਚਾਹ ਤੇ ਜ਼ੋਰ ਦੇ ਰੱਖਿਆ ਜਾਂ ਕੌਫੀ ਤੇ ਜ਼ੋਰ ਦੇ ਰੱਖਿਆ, ਜਾਂ ਫਿਰ ਕਿਤੇ ਉਹ ਬੁੱਲ ਬੱਲ ਜੇ ਚੱਲ ਪਏ ਲਾਲ ਪੀਲੇ, ਮਤਲਬ ਇਹੋ ਜਿਹੀਆਂ ਚੀਜ਼ਾਂ ਤੇ, ਐਨਰਜੀ ਡਰਿੰਕ ਤੇ ਜ਼ੋਰ ਦੇ ਰੱਖਿਆ, ਜੂਸ ਕੋਈ ਪੀਂਦਾ ਪੀ ਕੇ ਰਾਜੀ ਨਹੀਂ। ਤਾਂ ਜਿਹੜੇ ਸਾਡੇ ਮਿਨਰਲ ਵਿਟਾਮਿਨਸ ਨੇ ਨਾ ਬਾਡੀ ਦੇ, ਇੱਕ ਤਾਂ ਹੁਣ ਜਿਵੇਂ ਧੁੱਪ ਤੋਂ ਪੂਰਾ ਹੁੰਦਾ ਹੈ।
ਠੀਕ ਹੈ।
ਲੋਕੀ ਅੱਗੇ ਧੁੱਪੇ ਕੰਮ ਕਰਦੇ ਸੀ, ਮਿਹਨਤ ਕਰਦੇ ਸੀ, ਕੋਈ ਵਿਟਾਮਿਨ ਡੀ ਨੂੰ ਪਤਾ ਹੀ ਨਹੀਂ ਹੁੰਦਾ ਸੀ ਕੀ ਹੁੰਦਾ। ਹੁਣ ਆਪਾਂ ਧੁੱਪ 'ਚ ਵੀ ਬਹੁਤ ਘੱਟ, ਗੱਡੀਆਂ ਸਾਰੀਆਂ ਏਸੀ ਹੋ ਗਈਆਂ ਤੇ ਹਰ ਬੰਦਾ ਏਸੀ 'ਚ ਤੁਰਿਆ ਫਿਰਦਾ। ਅੱਛਾ, ਮੈਨੂੰ ਕਈ ਵਾਰੀ ਲੋਕ ਕਹਿੰਦੇ ਨੇ ਗੋਇਲ ਸਾਹਿਬ ਮੈਂ ਤਾਂ ਬਾਈਕ ਤੇ ਰਹਿੰਦਾ, ਤਪਦਾ ਮੈਂ ਧੁੱਪ 'ਚ 24 ਘੰਟੇ, ਤੇ ਮੇਰਾ ਵਿਟਾਮਿਨ ਡੀ ਵੀ ਘਟ ਗਿਆ। ਹੁਣ ਉੱਥੇ ਆ ਕੇ ਅਸੀਂ ਵੀ ਕਨਫਿਊਜ਼ ਹੁੰਦੇ ਹਾਂ, ਲੇਕਿਨ ਜਦੋਂ ਅਸੀਂ ਐਕਚੁਅਲ ਦੇਖਦੇ ਹਾਂ ਉਹਦੀ ਪੋਜੀਸ਼ਨ, ਫਿਰ ਪਤਾ ਲੱਗਦਾ ਹੈ ਵੀ ਇਹ ਜਿਹੜਾ ਇਨਸਾਨ ਹੈ ਇਹਦੀ ਖੁਰਾਕ ਹੀ ਕੁਛ ਨਹੀਂ।